ਪਹਿਲੇ ਤਾਂ ਦੇਖੋ, ਕਿਸੇ ਦੀ ਜੇ ਤੁਹਾਡੇ ਤੋਂ ਗਲਤੀ ਹੋ ਵੀ ਗਈ ਹੈ, ਕੀ ਪਤਾ ਸਾਡਾ ਬਾਪੂ ਬਚ ਜਾਂਦਾ। ਭਾਜੀ, ਸੇਮ 2012 ਚ ਮੇਰੇ ਬ੍ਰਦਰ, ਜੋ ਕਿ 22 ਸਾਲਾਂ ਦਾ ਸੀਗਾ, ਮਨਕਾ ਤਰਨਦੀਪ ਸਿੰਘ ਸ਼ੇਰਗਿੱਲ, ਮੈਂ ਉਹਦੇ ਨਾਮ ਤੇ ਸਕੂਲ ਚਲਾ ਰਹੀ ਹਾਂ ਮੁਹੱਲੇ 'ਚ। 22 ਸਾਲਾਂ ਦਾ ਭਰਾ ਮੇਰਾ ਸੜਕ ਤੇ ਕੋਈ ਹਿੱਟ ਕਰਕੇ ਚਲਾ ਗਿਆ ਤੇ ਉਹਨੂੰ ਕਿਸੇ ਨੇ ਹੱਥ ਨਹੀਂ ਲਾਇਆ। ਜਿਹੜਾ ਚਲਾ ਗਿਆ, ਸਾਨੂੰ ਅੱਜ ਤੱਕ ਨਹੀਂ ਪਤਾ। ਹਜੇ ਤਾਂ ਅਸੀਂ ਉਹਦੇ ਦੁੱਖ ਚੋਂ, ਰੋਡ ਐਕਸੀਡੈਂਟਸ ਦੇ ਦੁੱਖ ਦੇ ਵਿੱਚੋਂ ਨਹੀਂ ਨਿਕਲਦੇ ਆ ਰਹੇ, ਤੇ ਸਾਡੇ ਨਾਲ ਇੱਕ ਹੋਰ ਮੇਰੇ ਅੱਗੇ ਆ ਗਿਆ ਲਾਈਫ ਦੇ ਵਿੱਚ ਕੀ ਕੀਤਾ। ਮੈਨੂੰ ਲੱਗਦਾ ਕਿ ਉਹਨਾਂ ਨੂੰ ਰੁਕਣਾ ਚਾਹੀਦਾ ਸੀ। ਐਟਲੀਸਟ ਬਜ਼ੁਰਗ ਬੰਦੇ ਹੈ, ਬਜ਼ੁਰਗ ਹੈ, ਚਲੋ। ਔਰ ਮੈਂ ਦੱਸਦੀ ਹਾਂ ਭਾਜੀ ਹੁਣੀ ਬੜੇ ਸ਼ਰੀਫ ਹੈ। ਇਹ ਸਾਰੀ ਫੈਮਿਲੀ ਬਹੁਤ ਅੱਛੀ, ਬਹੁਤ ਸ਼ਰੀਫ।
ਬੇਟੇ ਦੇ ਜਜ਼ਬਾਤ ਵੀ ਆਏ ਨੇ, ਕਹਿੰਦੇ ਜੇ ਉਹ ਰੁਕ ਜਾਂਦਾ, ਰੋਕੇ ਚੱਕਦਾ, ਹੋ ਸਕਦਾ ਉਹਨਾਂ ਦਾ ਦਿਲ ਇੰਨਾ ਵੱਡਾ ਸੀ, ਮਾਫ ਹੀ ਕਰ।
ਮੈਂ ਆਪ ਜੀ ਨੂੰ ਦੱਸਦੀ ਹਾਂ ਭਾਜੀ, ਇਹ ਫੈਮਿਲੀ ਇੰਨੀ ਅੱਛੀ। ਮੈਂ ਤੁਹਾਨੂੰ ਕਿਹਾ ਬਾਪੂ ਬੜਾ ਭੋਲਾ ਸੀ, ਭਾਜੀ ਇੰਨੇ ਨਾਈਸ ਹੈ। ਤੁਸੀਂ ਦੇਖੋ ਕਿੱਦਾਂ ਤੁਹਾਡੇ ਸਾਹਮਣੇ ਬਹੁਤ ਡਾਊਨ ਟੂ ਅਰਥ ਫੈਮਿਲੀ ਹੈ, ਜਦਕਿ ਵਰਲਡ ਦੀ ਹਜੇ ਇਸ ਵਕਤ ਬਾਪੂ ਜੀ ਦੀ ਰਨਿੰਗ ਜਰਨੀ ਦੇ ਹਿਸਾਬ ਨਾਲ ਵਨ ਆਫ the top ਦੇ ਵਰਲਡ ਦੇ ਰਨਰ ਰਹੇ ਹੈ, ਉਸ ਦੇ ਵਿੱਚ ਵੀ ਇੰਨੀ ਨਿਮਰਤਾ ਹੋਣੀ। ਜੇ ਉਹ ਰੁਕ ਜਾਂਦੇ, ਬਾਪੂ ਜੀ ਨੂੰ ਹਸਪੀਟਲ ਤੱਕ ਲੈ ਜਾਂਦੇ, ਇਹ ਸ਼ਾਇਦ ਇਹ ਹਾਦਸਾ, ਇੰਨਾ ਵੱਡਾ ਲਾਸ ਸਾਡਾ ਬਚ ਸਕਦਾ ਸੀ ਭਾਜੀ।